ਇਹਦੇ ਵਿੱਚ ਨਾ ਪੀਰੀਅਡਸ ਵਿੱਚ ਦਰਦ ਬਹੁਤ ਰਹਿੰਦਾ ਆ। ਚਲੋ ਪਤਾ ਨਹੀਂ ਸਾਡੀ ਆਡੀਅੰਸ ਕੀ ਕਹੇਗੀ, ਮੈਂ ਤਾਂ ਖੁੱਲ ਕੇ ਬੋਲਦੀ ਹਾਂ ਇਸ ਚੀਜ਼ ਤੇ।
ਨਹੀਂ ਨਹੀਂ, ਇਹ 'ਚ ਕੀ ਗੱਲ ਹੈ, ਇਹ 'ਚ
ਕੁੜੀਆਂ ਸਫਰ ਕਰਦੀਆਂ ਨੇ ਬਹੁਤ ਦਰਦ।
ਹਾਂ।
ਤੇ ਮੈਨੂੰ ਕਿਸੇ ਨੇ ਸੁਜੈਸਟ ਕੀਤਾ ਕਿ ਤੁਸੀਂ ਆਯੁਰਵੈਦਿਕ ਦਵਾਈ ਜਿਹੜੀ ਹੈ ਨਾ ਉਹ ਟਰਾਈ ਕਰੋ, ਕਿਉਂਕਿ ਮੈਂ ਐਲੋਪੈਥੀ ਪੇਨ ਕਿਲਰ ਲੈ ਲਈ, ਤੁਹਾਨੂੰ ਪਤਾ ਉਹ ਲੌਂਗ ਟਰਮ 'ਚ ਮੇਰੇ ਕਿਡਨੀਜ਼ ਤੇ ਇਫੈਕਟ ਕਰੂਗੀ, ਤੇ ਮੈਂ ਹਾਲੇ ਤੇ ਖਾਈ ਜਾਂਦੀ ਹਾਂ, ਪਰ ਹੁਣ ਮੈਨੂੰ ਉਹਦਾ ਕੋਈ ਸੋਲੂਸ਼ਨ ਸਮਝ ਨਹੀਂ ਆਉਂਦਾ। Out of the box question ਹੋ ਗਿਆ ਪਰ।
ਨਹੀਂ ਨਹੀਂ, ਮੈਂ ਤੁਹਾਨੂੰ ਦੱਸਦਾ, ਇਹ ਵੀ ਇੱਕ ਬਹੁਤ ਇੰਪੋਰਟੈਂਟ ਸੀਗਾ, ਵਧੀਆ ਹੋ ਗਿਆ।
ਹਾਂਜੀ।
ਮੈਂ ਚਾਹੁੰਦਾ ਸੀਗਾ ਕਿ ਜੇ ਕੋਈ ਮਹਿਲਾ ਮੇਰੇ ਪ੍ਰੋਗਰਾਮ 'ਚ ਆਉਂਦੀ ਹੈ, ਚਾਹੇ ਉਹ ਕਿਸੇ ਵੀ ਸਟੇਟਸ ਦੀ ਕਿਉਂ ਨਾ ਹੋਵੇ, ਉਹਦੇ ਨਾਲ ਇਹ ਚੀਜ਼ ਤਾਂ ਜੁੜੀ ਹੋਈ ਹੈ ਨਾ, ਚਾਹੇ
ਜੀ ਜੀ ਜੀ
ਬਿਲਕੁਲ ਬਿਲਕੁਲ।
ਉਹ ਕਿਸੇ ਵੀ ਰੂਪ 'ਚ ਹੈ, ਚਾਹੇ ਉਹਦੇ ਆਪਦੇ ਨਾਲ ਹੈ, ਚਾਹੇ ਉਹਦੇ ਪਰਿਵਾਰ 'ਚ ਹੈ, ਚਾਹੇ ਉਹਦੇ
ਹਾਂਜੀ।
ਜੀ ਜੀ ਜੀ।
ਫਰੈਂਡ ਸਰਕਲ 'ਚ ਹੈ, ਉਹਨੂੰ ਪਤਾ ਇਸ ਗੱਲ ਦਾ, ਕਿਉਂਕਿ ਅੱਜ PCOD ਦੀ ਪ੍ਰੋਬਲਮ ਬਹੁਤ ਜ਼ਿਆਦਾ ਆ ਫੀਮੇਲਸ ਦੇ ਵਿੱਚ।
ਬਿਲਕੁਲ ਬਿਲਕੁਲ। ਬਹੁਤ ਜ਼ਿਆਦਾ ਹਰ ਕੁੜੀ ਨੂੰ ਹੈ।
ਹੂੰ
ਰੀਜ਼ਨ ਕੀ? ਹਾਰਮੋਨ ਬੈਲੈਂਸ ਹੋ ਰਹੇ ਨੇ, ਦੂਸਰਾ ਖੁਰਾਕ ਡੈਮੇਜ ਹੋ ਰਹੀ ਹੈ ਸਾਡੀ।
ਹਾਂਜੀ। ਬਿਲਕੁਲ
ਅਸੀਂ ਖੁਰਾਕ ਚਾਹੇ ਜਿੰਨਾ ਮਰਜ਼ੀ ਚਾਹ ਲਈਏ ਵਧੀਆ ਖਾਣੀ ਆ, ਘਰੇ ਬਣਾ ਰਹੇ ਹਾਂ, ਪਰ ਘਰੇ ਵੀ ਤਾਂ ਬਾਹਰੋਂ ਲਿਆ ਕੇ ਬਣਾ ਰਹੇ ਹਾਂ ਨਾ ਕੁਛ,
ਬਿਲਕੁਲ ਬਿਲਕੁਲ
ਹੂੰ।
ਤਾਂ ਕੁਛ ਨਾ ਕੁਛ ਤੇ ਪ੍ਰੋਬਲਮ ਹੈਗੀ ਆ। ਤਾਂ ਹੁਣ ਜਿਵੇਂ ਅਸੀਂ ਪਨੀਰ ਬਣਾ ਰਹੇ ਹਾਂ, ਸਾਨੂੰ ਉਹਦੇ 'ਤੇ ਨਹੀਂ ਭਰੋਸਾ ਵੀ ਅਸਲੀ ਆ ਕਿ ਨਕਲੀ ਆ, ਕਿੱਥੋਂ ਪਨੀਰ ਦੀ ਸਬਜ਼ੀ ਬਣਾ ਕੇ ਖਾ ਲਈਏ ਤਾਂ ਕਹਿੰਦੇ ਆ ਨਾ।
ਹਾਂ, ਸਹੀ ਹੈ, ਨਕਲੀ।
ਬਿਲਕੁਲ ਬਿਲਕੁਲ
ਤਾਂ ਇਸ ਕਰਕੇ ਨਾ ਜਿਵੇਂ ਹੁਣ ਮੰਨ ਲਓ ਮਾਂਹ ਰਾਜਮਾਂਹ ਵੀ ਅਸੀਂ ਬਣਾਉਂਦੇ ਹਾਂ ਘਰੇ, ਮੈਂ ਕਹਿੰਦਾ ਮਾਂਹ ਦੀ ਦਾਲ ਐਨ ਸਾਫ਼ ਸੁਥਰੀ ਹੋ ਸਕਦੀ ਹੈ, ਅਸਲੀ ਹੋ ਸਕਦੀ ਹੈ, ਸਭ ਕੁਝ ਠੀਕ ਹੋ ਸਕਦਾ, ਪਰ ਜਿਹੜਾ ਕੁੱਕਰ ਆ ਉਹ ਤਾਂ ਐਲੂਮੀਨੀਅਮ ਦਾ,
ਹਾਂਜੀ।
ਬਿਲਕੁਲ
ਉਹ 'ਚ ਸੀਟੀਆਂ ਮਰਵਾਈ ਜਾਂਦੇ ਆ, ਉਹ ਹੋਰ ਨੁਕਸਾਨ ਕਰਦਾ। ਜੇ ਉਹਨੂੰ ਤੁਸੀਂ ਮਿੱਟੀ ਦੀ ਹਾਂਡੀ 'ਚ ਬਣਾਓ ਫਿਰ ਤਾਂ ਖਾਣ ਦਾ ਫਾਇਦਾ।
ਹੂੰ। ਹਾਂਜੀ।
ਹੁਣ ਆਪਾਂ ਉਹ ਮਿੱਟੀ ਦੀ ਹਾਂਡੀ ਤਾਂ ਨੇੜੇ ਵੀ ਨਹੀਂ ਜਾਂਦੇ, ਹੈ ਨਾ।
ਬਿਲਕੁਲ ਬਿਲਕੁਲ।
ਤੇ ਇਸ ਕਰਕੇ ਇਹ ਚੀਜ਼ਾਂ ਸਾਨੂੰ ਨੁਕਸਾਨ ਕਰਦੀਆਂ। ਤਾਂ ਸਾਡਾ ਜਿਹੜਾ ਨਿਊ ਜਨਰੇਸ਼ਨ ਆ ਉਹ ਥੋੜ੍ਹੀ ਜਿਹੀ ਪ੍ਰੋਬਲਮ 'ਚ ਆ ਗਈ, ਕਿਉਂਕਿ ਜਿਹੜੀ ਮੇਰੇ ਵਾਲੀ ਜਨਰੇਸ਼ਨ ਆ, ਜਿਵੇਂ ਹੁਣ ਮੇਰਾ 65 ਦਾ ਬਰਥ ਆ, 75 ਤੱਕ 80 ਤੱਕ ਮੈਂ ਪਿੰਡ 'ਚ ਪਲਿਆ ਜੰਮਿਆ, ਮੈਨੂੰ ਪਿੰਡ ਦੀ ਇੱਕ ਇੱਕ ਬੋਲੀ ਪਤਾ ਹੈ
ਹਾਂਜੀ।
ਜੀ।
ਨਾ, ਕਿਉਂਕਿ ਉਹੀ ਉਮਰ ਹੁੰਦੀ ਹੈ ਪਿੰਡ ਹੰਢਾਉਣ ਦੀ।
ਬਿਲਕੁਲ
10 ਕੁ ਸਾਲ ਤੱਕ ਉਹਦੇ ਸਾਰੇ ਚਾਚੇ ਤਾਏ ਹੁੰਦੇ ਨੇ, ਸਾਰੀਆਂ ਭੂਆ ਹੁੰਦੀਆਂ ਨੇ ਪਿੰਡ ਦੀਆਂ।
ਬਿਲਕੁਲ ਰਾਈਟ ਹੈ।
ਬਿਲਕੁਲ।
ਉਹ ਉਮਰ ਇੱਕ ਸਭ ਤੋਂ ਜਿਹਦੇ ਮਰਜ਼ੀ ਘਰੇ ਵੜ ਜੇ, ਕੁਛ ਖਾਇਆ ਹੋਵੇ ਕੁਛ ਕਰਿਆ ਹੋਵੇ, ਉਹ ਉਮਰ ਸਭ ਦੀ ਸਾਂਝੀ ਹੁੰਦੀ ਆ।
ਰਾਈਟ ਹੈ। ਜੀ ਜੀ।
ਉਹ ਪਿੰਡ 'ਚ ਹੰਢਾਈ ਹੋਈ ਆ। ਹੁਣ ਉਦੋਂ ਅਸੀਂ ਦੇਖਿਆ ਵੀ ਸਾਡੇ ਘਰੇ ਹਾਰਾ ਹੁੰਦਾ, ਉਹ 'ਚ ਕਾੜਨੀ ਦਾ ਦੁੱਧ ਪਿਆ ਹੁੰਦਾ, ਉਸ ਤੋਂ ਬਾਅਦ 4 ਡੰਗਰ 5 ਡੰਗਰ ਰੱਖੇ ਹੁੰਦੇ ਸਾਡੇ ਮਾਂ ਬਾਪ ਨੇ, ਅਤੇ ਨਾਲ ਚੁੱਲ੍ਹਾ ਜ਼ਮੀਨ 'ਤੇ ਬਣਿਆ, ਆਲੇ ਦੁਆਲੇ ਬਾਊਂਡਰੀ 'ਤੇ ਬਹਿ ਕੇ ਮੂਹੜੀ ਡਾਹ ਕੇ ਪੀੜ੍ਹੀ ਡਾਹ ਕੇ ਰੋਟੀ ਖਾਂਦੇ, ਹੈ ਨਾ।
ਹੂੰ, ਹੈ ਨਹੀਂ।
ਅਤੇ ਉਹ ਚੀਜ਼ਾਂ ਹੁਣ ਹੈ ਨਹੀਂ।
ਨਹੀਂ ਹੈਗੀਆਂ।
ਅਤੇ ਹੁਣ ਉਹੀ ਉਸੇ ਕਰਕੇ ਹੁਣ ਜਿਹੜੇ 60 ਸਾਲ ਦੀ ਉਮਰ ਵਾਲੇ ਲੋਕ ਆ, 60 ਤੋਂ 70 75 ਵਾਲੇ, ਉਹ ਹਾਲੇ ਫਿਰ ਵੀ ਫਿੱਟ ਆ। ਆਹ ਜਿਹੜੇ 35 ਤੋਂ 55 ਵਾਲੇ ਆ ਤਾਂ ਹਿੱਲੇ ਹੀ ਪਏ ਆ।
ਬਿਲਕੁਲ ਬਿਲਕੁਲ
ਬਿਲਕੁਲ ਰਾਈਟ ਹੈ ਜੀ।
ਕਲੀਅਰ ਹੈ, ਕਿਉਂਕਿ ਉਹਨਾਂ ਨੂੰ ਉਹ ਚੀਜ਼ ਨਹੀਂ ਮਿਲੀ।
ਬਿਲਕੁਲ ਬਿਲਕੁਲ
ਉਹਨਾਂ ਨੂੰ ਜਿੱਥੇ ਜਿਹੜੀ ਹੁਣ ਪਿੰਡਾਂ 'ਚ ਭੱਜ ਨੱਠ ਤੀ, ਚੱਕਾ ਲੈ ਕੇ ਭਜਾਈ ਜਾਂਦੇ ਸੀ, ਖੁੱਦੋ ਖੁੰਡੀ ਅੱਕ ਪੱਟ ਕੇ ਖੇਡੀ ਜਾਂਦੇ ਸੀ।
ਹਾਂਜੀ ਹਾਂਜੀ।
ਹੁਣ ਜਵਾਕ ਜਿੰਮ 'ਚ ਤੁਰਿਆ ਹੋਇਆ, ਉੱਥੇ ਉਹਨੂੰ ਜਾਂਦੇ ਹੀ ਪ੍ਰੋਟੀਨ ਦਾ ਡੱਬਾ ਚਿਪਕਾਇਆ ਜਾਂਦਾ,
ਹੂੰ।
ਬਿਲਕੁਲ।
ਉਹ ਟੋਟਲੀ ਆਰਟੀਫਿਸ਼ੀਅਲ ਸਿਸਟਮ ਚੱਲ ਗਿਆ।
ਹਾਂਜੀ।
ਇਸ ਕਰਕੇ ਜਿਹੜੀਆਂ ਪ੍ਰੋਬਲਮ ਨੇ ਇਹ ਕੁੜੀਆਂ ਨੂੰ ਵੀ ਆ ਰਹੀਆਂ, ਮੁੰਡਿਆਂ ਨੂੰ ਵੀ ਆ ਰਹੀਆਂ। ਮੁੰਡਿਆਂ ਦੇ ਵਿੱਚ ਸਪਨ ਦੋਸ਼ ਆ ਰਿਹਾ, ਮੁੰਡਿਆਂ ਦੇ ਵਿੱਚ ਸਪਰਮ ਖਤਮ ਹੋ ਰਿਹਾ। ਅੱਜ ਕੱਲ੍ਹ ਵਿਆਹ ਹੋ ਜਾਂਦਾ, 10-10 ਸਾਲ ਬੱਚਾ ਨਹੀਂ ਦੇਖਣ ਨੂੰ
ਹੂੰ
ਨਹੀਂ ਹੁੰਦਾ, ਨਹੀਂ ਹੁੰਦਾ।
ਮਿਲਦਾ ਘਰ 'ਚ।
ਹੂੰ।
ਲੋਕ ਡੇਰਿਆਂ 'ਚ ਫਿਰੀ ਜਾਂਦੇ ਨੇ। ਮਤਲਬ ਇਹ ਚੀਜ਼ਾਂ ਨੂੰ ਬਹੁਤ ਜ਼ਰੂਰੀ ਹੈ। ਤੁਹਾਡਾ ਕੁਐਸਚਨ ਜਿਹੜਾ ਤੁਸੀਂ ਪੁੱਛਿਆ, ਇਹਦੇ ਲਈ ਮੈਂ ਸਾਰਿਆਂ ਨੂੰ ਇੱਕ ਰਿਕੁਐਸਟ ਕਰੂੰਗਾ ਕਿ ਇਹ ਜਿਹੜੀ ਚੀਜ਼ ਹੈ, ਇਹਦੇ ਲਈ ਕਿਤੇ ਬਾਹਰ ਅੰਦਰ ਨਾ ਭਟਕੋ, ਕਿਤੇ ਨਾ ਜਾਓ। ਤੁਹਾਡੇ ਘਰ ਦੇ ਨੇੜੇ ਬਹੁਤ ਵੈਦ ਨੇ ਔਰ ਹਰ ਇੱਕ ਸ਼ਹਿਰ ਦੇ ਵਿੱਚ ਇੱਕ ਸਰਕਾਰੀ ਆਯੁਰਵੈਦਿਕ ਡਿਸਪੈਂਸਰੀ ਵੀ ਹੈਗੀ ਆ। ਜੇ ਤੁਸੀਂ ਮੇਰੇ ਕੋਲ ਨਹੀਂ ਆਪ ਆਉਂਦੇ, ਮੇਰੇ ਕੋਲ ਆਉਂਦੇ ਟਾਈਮ ਲੱਗਦਾ, ਤਾਂ ਆਪਣੀਆਂ ਕੁੜੀਆਂ ਨੂੰ, ਆਪਣੀਆਂ ਬੇਟੀਆਂ ਨੂੰ ਆਯੁਰਵੈਦਿਕ ਡਾਕਟਰ, ਦੇਸੀ ਦਵਾਈਆਂ ਵਾਲੇ ਡਾਕਟਰ, ਉਹ ਵੀ ਜਿਹੜੇ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਨੇ ਜਾਂ ਜਿਹੜੇ ਐਕਸਪੀਰੀਅੰਸਡ ਨੇ, 20-20 30-30 ਸਾਲ ਕੰਮ ਕਰਦਿਆਂ ਨੂੰ ਹੋ ਗਏ, ਇਹੋ ਜਿਹੇ ਵੈਦਾਂ ਕੋਲੇ ਜਾ ਕੇ ਆਪਣੇ ਬੱਚਿਆਂ ਨੂੰ ਦਿਖਾ ਕੇ ਉਹਨਾਂ ਦੀ ਦਵਾਈ ਸ਼ੁਰੂ ਕਰੋ। ਕਈ ਇਹੋ ਜਿਹੇ ਵੀ ਹੁੰਦੇ ਨੇ ਸਾਡੇ ਜਿਹੜੇ ਆਯੁਰਵੈਦਿਕ ਦਵਾਈਆਂ ਦੇ ਵਿੱਚ ਕੁਛ ਨਾ ਕੁਛ ਮਿਲਾ ਦਿੰਦੇ ਆ, ਉਹ ਮਤਲਬ ਕਿ ਉਹ ਥੋੜ੍ਹਾ ਜਿਹਾ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕੀਤਾ ਜਾਣਾ ਚਾਹੀਦਾ। ਲੇਕਿਨ ਇਹ ਜ਼ਰੂਰ ਹੈ ਕਿ ਜੇ ਤੁਸੀਂ ਆਯੁਰਵੈਦਿਕ ਡਿਸਪੈਂਸਰੀ 'ਚ ਜਾਂਦੇ ਹੋ, ਸਰਕਾਰੀ ਡਿਸਪੈਂਸਰੀ 'ਚ ਜਾਂਦੇ ਹੋ, ਤਾਂ ਤੁਹਾਨੂੰ ਸਹੀ ਵੈਦ ਮਿਲਣਗੇ, ਜਾਂ ਸਾਡੇ ਵਰਗੇ ਜਿਹੜੇ ਇੰਸਟੀਚਿਊਟ ਆ, ਇੱਥੇ 100-100 50-50 ਵੈਦ ਕੰਮ ਕਰਦੇ ਆ ਸਾਡੇ ਨਾਲ, ਉਹ ਵੀ ਤੁਹਾਨੂੰ ਸਹੀ ਗਾਈਡ ਕਰਨਗੇ। ਤਾਂ ਇਸ ਤਰ੍ਹਾਂ ਕਰਕੇ ਲੇਡੀਜ਼ ਨੂੰ ਚਾਹੀਦਾ ਕਿ ਆਪਣਾ ਟਰੀਟਮੈਂਟ ਆਯੁਰਵੇਦ 'ਚ ਲੈਣਾ ਚਾਹੀਦਾ।